ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਇੱਕੀਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਇੱਕੀਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇੱਥੇ ਇਹ ਵੀ ਦੱਸ ਦਈਏ ਕਿ ਅਧਿਆਏ ਦੇ ਦੂਜੇ ਭਾਗ ਦੀ ਕਥਾ ਹਰ ਬੁੱਧਵਾਰ ਨੂੰ ਕੀਤੀ ਜਾਂਦੀ ਹੈ।
ਇੱਥੇ ਇਹ ਵੀ ਦੱਸ ਦਈਏ ਕਿ ਅਧਿਆਏ ਦੇ ਦੂਜੇ ਭਾਗ ਦੀ ਕਥਾ ਹਰ ਬੁੱਧਵਾਰ ਨੂੰ ਕੀਤੀ ਜਾਂਦੀ ਹੈ।
ਇਸ ਭਾਗ ਵਿੱਚ ਸਾਰੇ ਬੇਦੀ ਕੁਲ ਅਤੇ ਸਾਕ ਸੰਬੰਧੀ ਵਾਲੇ ਤਲਵੰਡੀ ਤੋਂ ਚੱਲ ਕੇ ਸੁਲਤਾਨਪੁਰ ਆਉਂਦੇ ਹਨ ਅਤੇ ਫੇਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਚੜ੍ਹਨ ਬਾਰੇ ਅਤੇ ਬਰਾਤ ਦਾ ਸਾਰਾ ਪੈਂਡਾ ਤੈਅ ਕਰਕੇ ਪੱਖੋਕੇ ਰੰਧਾਵੇ ਪਹੁੰਚਣ ਬਾਰੇ ਜ਼ਿਕਰ ਮਿਲਦਾ ਹੈ।
ਇਸ ਭਾਗ ਵਿੱਚ ਸਾਰੇ ਬੇਦੀ ਕੁਲ ਅਤੇ ਸਾਕ ਸੰਬੰਧੀ ਵਾਲੇ ਤਲਵੰਡੀ ਤੋਂ ਚੱਲ ਕੇ ਸੁਲਤਾਨਪੁਰ ਆਉਂਦੇ ਹਨ ਅਤੇ ਫੇਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਚੜ੍ਹਨ ਬਾਰੇ ਅਤੇ ਬਰਾਤ ਦਾ ਸਾਰਾ ਪੈਂਡਾ ਤੈਅ ਕਰਕੇ ਪੱਖੋਕੇ ਰੰਧਾਵੇ ਪਹੁੰਚਣ ਬਾਰੇ ਜ਼ਿਕਰ ਮਿਲਦਾ ਹੈ।
ਹੁਣ ਇਸ ਤੋਂ ਬਾਅਦ ਦੂਜੇ ਭਾਗ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਹੁਣ ਇਸ ਤੋਂ ਬਾਅਦ ਦੂਜੇ ਭਾਗ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਫਿਰ ਭਾਈ ਜੈ ਰਾਮ ਜੀ ਦੇ ਪਿਤਾ ਬਾਬਾ ਪਰਮਾਨੰਦ ਜੀ ਵੀ ਮਿਲੇ ਸਾਰਿਆਂ ਨੂੰ ਅਤੇ ਉਹਨਾਂ ਨੇ ਸਾਰਿਆਂ ਦੀ ਸੁੱਖ ਸਾਂਦ ਪੁੱਛੀ।
ਫਿਰ ਭਾਈ ਜੈ ਰਾਮ ਜੀ ਦੇ ਪਿਤਾ ਬਾਬਾ ਪਰਮਾਨੰਦ ਜੀ ਵੀ ਮਿਲੇ ਸਾਰਿਆਂ ਨੂੰ ਅਤੇ ਉਹਨਾਂ ਨੇ ਸਾਰਿਆਂ ਦੀ ਸੁੱਖ ਸਾਂਦ ਪੁੱਛੀ।
ਬਰਾਤ ਨੂੰ ਦੇਖ ਕੇ ਬਾਬਾ ਪਰਮਾਨੰਦ ਜੀ ਬਹੁਤ ਖੁਸ਼ ਹੋਏ ਕਿ ਬਹੁਤ ਸੋਹਣੀ ਬਰਾਤ ਆਈ ਹੈ।
ਬਰਾਤ ਨੂੰ ਦੇਖ ਕੇ ਬਾਬਾ ਪਰਮਾਨੰਦ ਜੀ ਬਹੁਤ ਖੁਸ਼ ਹੋਏ ਕਿ ਬਹੁਤ ਸੋਹਣੀ ਬਰਾਤ ਆਈ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆਪਣੇ ਕੰਨਾਂ ਨਾਲ ਸੁਣ ਲਿਆ ਮੋਦੀਖਾਨੇ ਵਿੱਚ ਬੈਠੇ ਹੋਏ ਕਿ ਸਾਰੇ ਸੁਲਤਾਨਪੁਰ ਵਿਖੇ ਪਹੁੰਚ ਗਏ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆਪਣੇ ਕੰਨਾਂ ਨਾਲ ਸੁਣ ਲਿਆ ਮੋਦੀਖਾਨੇ ਵਿੱਚ ਬੈਠੇ ਹੋਏ ਕਿ ਸਾਰੇ ਸੁਲਤਾਨਪੁਰ ਵਿਖੇ ਪਹੁੰਚ ਗਏ ਹਨ।
ਇਸ ਤਰ੍ਹਾਂ ਸੰਸਾਰ ਦੇ ਬੰਧਨਾਂ ਨੂੰ ਕੱਟਣ ਵਾਲੇ ਨਾਨਕ ਜੀ ਤੁਰ ਕੇ ਮੋਦੀਖਾਨੇ ਤੋਂ ਘਰ ਆ ਗਏ।
ਇਸ ਤਰ੍ਹਾਂ ਸੰਸਾਰ ਦੇ ਬੰਧਨਾਂ ਨੂੰ ਕੱਟਣ ਵਾਲੇ ਨਾਨਕ ਜੀ ਤੁਰ ਕੇ ਮੋਦੀਖਾਨੇ ਤੋਂ ਘਰ ਆ ਗਏ।
ਉਹਨਾਂ ਨੇ ਆਪਣੇ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਮੱਥਾ ਟੇਕਿਆ ਅਤੇ ਆਪਣੇ ਆਪਣਾ ਸੀਸ ਨਿਵਾਇਆ।
ਉਹਨਾਂ ਨੇ ਆਪਣੇ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਮੱਥਾ ਟੇਕਿਆ ਅਤੇ ਆਪਣੇ ਆਪਣਾ ਸੀਸ ਨਿਵਾਇਆ।
ਫੇਰ ਬਾਬਾ ਮਹਿਤਾ ਕਾਲੂ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੜੀ ਫੁਰਤੀ ਦੇ ਨਾਲ ਜਾ ਕੇ ਜੱਫੀ ਪਾ ਲਈ।
ਫੇਰ ਬਾਬਾ ਮਹਿਤਾ ਕਾਲੂ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੜੀ ਫੁਰਤੀ ਦੇ ਨਾਲ ਜਾ ਕੇ ਜੱਫੀ ਪਾ ਲਈ।
ਉਹਨਾਂ ਨੇ ਨਾਨਕ ਜੀ ਤੇ ਇੰਨਾ ਪਿਆਰ ਉਹਨਾਂ ਨੂੰ ਨਾਨਕ ਜੀ ਤੇ ਇੰਨਾ ਪਿਆਰ ਆ ਰਿਹਾ ਸੀ ਕਿ ਉਹ ਨਾਨਕ ਜੀ ਨੂੰ ਆਪਣੀ ਜੱਫੀ ਵਿੱਚੋਂ ਛੱਡ ਨਹੀਂ ਰਹੇ ਸੀ।
ਉਹਨਾਂ ਨੇ ਨਾਨਕ ਜੀ ਤੇ ਇੰਨਾ ਪਿਆਰ ਉਹਨਾਂ ਨੂੰ ਨਾਨਕ ਜੀ ਤੇ ਇੰਨਾ ਪਿਆਰ ਆ ਰਿਹਾ ਸੀ ਕਿ ਉਹ ਨਾਨਕ ਜੀ ਨੂੰ ਆਪਣੀ ਜੱਫੀ ਵਿੱਚੋਂ ਛੱਡ ਨਹੀਂ ਰਹੇ ਸੀ।
ਇਸ ਤਰ੍ਹਾਂ ਸਾਰੇ ਬੇਦੀ ਵੀ ਉਡੀਕ ਰਹੇ ਸੀ ਕਿ ਅਸੀਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜੱਫੀ ਪਾ ਕੇ ਮਿਲ ਲਈਏ।
ਇਸ ਤਰ੍ਹਾਂ ਸਾਰੇ ਬੇਦੀ ਵੀ ਉਡੀਕ ਰਹੇ ਸੀ ਕਿ ਅਸੀਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜੱਫੀ ਪਾ ਕੇ ਮਿਲ ਲਈਏ।
ਫਿਰ ਸਾਰੇ ਹੀ ਵਾਰੀ-ਵਾਰੀ ਨਾਨਕ ਜੀ ਨੂੰ ਮਿਲੇ ਪਿਆਰ ਨਾਲ।
ਫੇਰ ਸਾਰੇ ਹੀ ਵਾਰੀ-ਵਾਰੀ ਨਾਨਕ ਜੀ ਨੂੰ ਮਿਲੇ ਪਿਆਰ ਨਾਲ।
ਇਸ ਤਰ੍ਹਾਂ ਨਾਨਕ ਜੀ ਨੂੰ ਮਿਲ ਕੇ ਉਹਨਾਂ ਸਾਰਿਆਂ ਨੂੰ ਬਹੁਤ ਸੁੱਖ ਮਿਲ ਰਿਹਾ ਸੀ।
ਇਸ ਤਰ੍ਹਾਂ ਨਾਨਕ ਜੀ ਨੂੰ ਮਿਲ ਕੇ ਉਹਨਾਂ ਸਾਰਿਆਂ ਨੂੰ ਬਹੁਤ ਸੁੱਖ ਮਿਲ ਰਿਹਾ ਸੀ।
ਉਹ ਜਾਣਦੇ ਸੀ ਕਿ ਨਾਨਕ ਜੀ ਬਹੁਤ ਸੁੰਦਰ ਅਤੇ ਜਵਾਨ ਹਨ, ਜੋ ਸਾਡੀ ਕੁਲ ਨੂੰ ਰੌਸ਼ਨ ਕਰਨ ਵਾਲੇ ਹਨ।
ਉਹ ਜਾਣਦੇ ਸੀ ਕਿ ਨਾਨਕ ਜੀ ਬਹੁਤ ਸੁੰਦਰ ਅਤੇ ਜਵਾਨ ਹਨ, ਜੋ ਸਾਡੀ ਕੁਲ ਨੂੰ ਰੌਸ਼ਨ ਕਰਨ ਵਾਲੇ ਹਨ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਸ ਦੂਰ-ਦੂਰ ਤੱਕ ਹੋ ਰਿਹਾ ਸੀ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਸ ਦੂਰ-ਦੂਰ ਤੱਕ ਹੋ ਰਿਹਾ ਸੀ।
ਉਹਨਾਂ ਸਾਰਿਆਂ ਨੂੰ ਬਹੁਤ ਮਾਣ ਸੀ ਕਿ ਨਾਨਕ ਸਾਡੀ ਕੁਲ ਵਿੱਚ ਪੈਦਾ ਹੋਇਆ ਹੈ।
ਉਹਨਾਂ ਸਾਰਿਆਂ ਨੂੰ ਬਹੁਤ ਮਾਣ ਸੀ ਕਿ ਨਾਨਕ ਸਾਡੀ ਕੁਲ ਵਿੱਚ ਪੈਦਾ ਹੋਇਆ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿੰਨੀ ਵੀ ਮੋਦੀਖ਼ਾਨੇ ਵਿੱਚੋਂ ਬਚਤ ਹੋਈ ਸੀ, ਉਹ ਸਾਰੇ ਰੁਪਏ ਨਾਨਕ ਜੀ ਨੇ ਲਿਆ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਫੜਾ ਦਿੱਤੇ।
ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿੰਨੀ ਵੀ ਮੋਦੀਖ਼ਾਨੇ ਵਿੱਚੋਂ ਬਚਤ ਹੋਈ ਸੀ, ਉਹ ਸਾਰੇ ਰੁਪਏ ਨਾਨਕ ਜੀ ਨੇ ਲਿਆ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਫੜਾ ਦਿੱਤੇ।
ਫੇਰ ਭਾਈ ਜੈ ਰਾਮ ਜੀ ਨੇ ਲੇਖੇ ਦੀ ਸਾਰੀ ਗੱਲ ਬਾਬਾ ਮਹਿਤਾ ਕਾਲੂ ਜੀ ਨੂੰ ਦੱਸੀ ਕਿ ਕਿਵੇਂ ਪੰਜ ਦਿਨਾਂ ਤੱਕ ਹਿਸਾਬ-ਕਿਤਾਬ ਹੋਇਆ ਅਤੇ ਫੇਰ ਨਾਨਕ ਜੀ ਦਾ ਮੁਨਾਫ਼ਾ ਨਿਕਲਿਆ।
ਫੇਰ ਭਾਈ ਜੈ ਰਾਮ ਜੀ ਨੇ ਲੇਖੇ ਦੀ ਸਾਰੀ ਗੱਲ ਬਾਬਾ ਮਹਿਤਾ ਕਾਲੂ ਜੀ ਨੂੰ ਦੱਸੀ ਕਿ ਕਿਵੇਂ ਪੰਜ ਦਿਨਾਂ ਤੱਕ ਹਿਸਾਬ-ਕਿਤਾਬ ਹੋਇਆ ਅਤੇ ਫੇਰ ਨਾਨਕ ਜੀ ਦਾ ਮੁਨਾਫ਼ਾ ਨਿਕਲਿਆ।
ਇਹ ਗੱਲ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਬਹੁਤ ਖੁਸ਼ ਹੋਏ ਅਤੇ ਫੇਰ ਉਹਨਾਂ ਨੇ ਕਿਹਾ ਕਿ ਚਲੋ ਬਹੁਤ ਚੰਗਾ ਹੋਇਆ ਰੁਪਏ ਮਿਲ ਗਏ ਹਨ ਸਮੇਂ ਦੇ ਨਾਲ, ਹੁਣ ਆਪਾਂ ਇਹ ਧਨ ਖਰਚਾਂਗੇ ਖੁੱਲ੍ਹੇ ਦਿਲ ਦੇ ਨਾਲ।
ਇਹ ਗੱਲ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਬਹੁਤ ਖੁਸ਼ ਹੋਏ ਅਤੇ ਫੇਰ ਉਹਨਾਂ ਨੇ ਕਿਹਾ ਕਿ ਚਲੋ ਬਹੁਤ ਚੰਗਾ ਹੋਇਆ ਰੁਪਏ ਮਿਲ ਗਏ ਹਨ ਸਮੇਂ ਦੇ ਨਾਲ, ਹੁਣ ਆਪਾਂ ਇਹ ਧਨ ਖਰਚਾਂਗੇ ਖੁੱਲ੍ਹੇ ਦਿਲ ਦੇ ਨਾਲ।
ਅੱਜ ਪਹਿਲੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਮਾਈ ਬਾਬਾ ਮਹਿਤਾ ਕਾਲੂ ਜੀ ਦੇ ਹੱਥਾਂ ਵਿੱਚ ਆਈ ਸੀ।
ਅੱਜ ਪਹਿਲੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਮਾਈ ਬਾਬਾ ਮਹਿਤਾ ਕਾਲੂ ਜੀ ਦੇ ਹੱਥਾਂ ਵਿੱਚ ਆਈ ਸੀ।
ਬਾਬਾ ਮਹਿਤਾ ਕਾਲੂ ਜੀ ਤਾਂ ਮਾਇਆ ਦੇ ਆਉਣ ਕਾਰਨ ਬਹੁਤ ਖੁਸ਼ ਸਨ, ਪਰ ਉਹ ਇਹ ਨਹੀਂ ਜਾਣਦੇ ਸਨ ਕਿ ਜਿਨ੍ਹਾਂ ਹੱਥਾਂ ਤੋਂ ਉਹਨਾਂ ਨੂੰ ਧਨ ਮਿਲਿਆ ਹੈ, ਉਹ ਸਾਰੇ ਸੰਸਾਰ ਦਾ ਕਰਤਾ ਹੈ।
ਬਾਬਾ ਮਹਿਤਾ ਕਾਲੂ ਜੀ ਤਾਂ ਮਾਇਆ ਦੇ ਆਉਣ ਕਾਰਨ ਬਹੁਤ ਖੁਸ਼ ਸਨ, ਪਰ ਉਹ ਇਹ ਨਹੀਂ ਜਾਣਦੇ ਸਨ ਕਿ ਜਿਨ੍ਹਾਂ ਹੱਥਾਂ ਤੋਂ ਉਹਨਾਂ ਨੂੰ ਧਨ ਮਿਲਿਆ ਹੈ, ਉਹ ਸਾਰੇ ਸੰਸਾਰ ਦਾ ਕਰਤਾ ਹੈ।
ਇਸ ਤਰ੍ਹਾਂ ਸਾਰੀ ਜੰਝ ਨੂੰ ਚੰਗੇ ਪਕਵਾਨ ਖਵਾਏ ਗਏ ਅਤੇ ਸਾਰਿਆਂ ਨੂੰ ਬਿਠਾ ਕੇ ਤਰ੍ਹਾਂ-ਤਰ੍ਹਾਂ ਦੇ ਪਕਵਾਨ ਛਕਾਏ ਗਏ।
ਇਸ ਤਰ੍ਹਾਂ ਸਾਰੀ ਜੰਝ ਨੂੰ ਚੰਗੇ ਪਕਵਾਨ ਖਵਾਏ ਗਏ ਅਤੇ ਸਾਰਿਆਂ ਨੂੰ ਬਿਠਾ ਕੇ ਤਰ੍ਹਾਂ-ਤਰ੍ਹਾਂ ਦੇ ਪਕਵਾਨ ਛਕਾਏ ਗਏ।
ਪਹਿਲਾਂ ਸਾਰੇ ਆਦਮੀਆਂ ਨੇ ਭੋਜਨ ਛਕਿਆ ਅਤੇ ਫੇਰ ਸਾਰੀਆਂ ਔਰਤਾਂ ਨੇ ਭੋਜਨ ਛਕਿਆ।
ਪਹਿਲਾਂ ਸਾਰੇ ਆਦਮੀਆਂ ਨੇ ਭੋਜਨ ਛਕਿਆ ਅਤੇ ਫੇਰ ਸਾਰੀਆਂ ਔਰਤਾਂ ਨੇ ਭੋਜਨ ਛਕਿਆ।
ਇਸ ਤਰ੍ਹਾਂ ਸਾਰਿਆਂ ਨੂੰ, ਭਾਵੇਂ ਕੋਈ ਵੱਡਾ ਹੈ ਜਾਂ ਛੋਟਾ ਹੈ, ਭੋਜਨ ਛਕਾਇਆ ਗਿਆ।
ਇਸ ਤਰ੍ਹਾਂ ਸਾਰਿਆਂ ਨੂੰ, ਭਾਵੇਂ ਕੋਈ ਵੱਡਾ ਹੈ ਜਾਂ ਛੋਟਾ ਹੈ, ਭੋਜਨ ਛਕਾਇਆ ਗਿਆ।
ਸਾਰਿਆਂ ਨੇ ਹੀ ਤਰ੍ਹਾਂ-ਤਰ੍ਹਾਂ ਦੇ ਪਕਵਾਨ ਛਕੇ ਅਤੇ ਸੁੱਖ ਮਾਣਿਆ।
ਸਾਰਿਆਂ ਨੇ ਹੀ ਤਰ੍ਹਾਂ-ਤਰ੍ਹਾਂ ਦੇ ਪਕਵਾਨ ਛਕੇ ਅਤੇ ਸੁੱਖ ਮਾਣਿਆ।
ਇਸ ਤਰ੍ਹਾਂ ਚਾਰੇ ਵਰਨਾਂ ਦੇ ਲੋਕ ਇੱਕ ਦੂਜੇ ਨੂੰ ਸੁਨੇਹੇ ਦੇ ਰਹੇ ਸੀ ਕਿ ਤੁਸੀਂ ਵੀ ਜਾ ਕੇ ਭੋਜਨ ਛਕ ਲਵੋ।
ਇਸ ਤਰ੍ਹਾਂ ਚਾਰੇ ਵਰਨਾਂ ਦੇ ਲੋਕ ਇੱਕ ਦੂਜੇ ਨੂੰ ਸੁਨੇਹੇ ਦੇ ਰਹੇ ਸੀ ਕਿ ਤੁਸੀਂ ਵੀ ਜਾ ਕੇ ਭੋਜਨ ਛਕ ਲਵੋ।
ਸਾਰੇ ਅਮੀਰ ਗਰੀਬ ਆ ਕੇ ਭੋਜਨ ਛਕ ਰਹੇ ਸੀ ਅਤੇ ਬਾਬਾ ਮਹਿਤਾ ਕਾਲੂ ਜੀ ਸਭ ਨੂੰ ਖੁਸ਼ੀ ਨਾਲ ਭੋਜਨ ਛਕਾ ਰਹੇ ਸੀ।
ਸਾਰੇ ਅਮੀਰ ਗਰੀਬ ਆ ਕੇ ਭੋਜਨ ਛਕ ਰਹੇ ਸੀ ਅਤੇ ਬਾਬਾ ਮਹਿਤਾ ਕਾਲੂ ਜੀ ਸਭ ਨੂੰ ਖੁਸ਼ੀ ਨਾਲ ਭੋਜਨ ਛਕਾ ਰਹੇ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੋਂ ਸਾਰਿਆਂ ਨੂੰ ਹੀ ਕੁਝ ਨਾ ਕੁਝ ਮਿਲ ਰਿਹਾ ਸੀ, ਇਸ ਕਰਕੇ ਸਾਰੇ ਹੀ ਖੁਸ਼ ਸਨ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੋਂ ਸਾਰਿਆਂ ਨੂੰ ਹੀ ਕੁਝ ਨਾ ਕੁਝ ਮਿਲ ਰਿਹਾ ਸੀ, ਇਸ ਕਰਕੇ ਸਾਰੇ ਹੀ ਖੁਸ਼ ਸਨ।
ਸਾਰੇ ਹੀ ਸੁਲਤਾਨਪੁਰ ਵਿਖੇ ਵਡਿਆਈ ਹੋ ਰਹੀ ਸੀ।
ਸਾਰੇ ਹੀ ਸੁਲਤਾਨਪੁਰ ਵਿਖੇ ਵਡਿਆਈ ਹੋ ਰਹੀ ਸੀ।
ਇਸ ਤਰ੍ਹਾਂ ਬਹੁਤ ਸਾਰੀਆਂ ਮਠਿਆਈਆਂ ਤਿਆਰ ਹੋ ਰਹੀਆਂ ਸੀ।
ਇਸ ਤਰ੍ਹਾਂ ਬਹੁਤ ਸਾਰੀਆਂ ਮਠਿਆਈਆਂ ਤਿਆਰ ਹੋ ਰਹੀਆਂ ਸੀ।
ਫੇਰ ਦੌਲਤ ਖਾਂ, ਜੋ ਮੋਦੀਖ਼ਾਨੇ ਦਾ ਮਾਲਕ ਸੀ, ਉਸ ਨੂੰ ਜਾ ਕੇ ਭਾਈ ਜੈ ਰਾਮ ਜੀ ਨੇ ਦੱਸਿਆ ਕਿ ਤੇਰੇ ਮੋਦੀ ਦਾ ਵਿਆਹ ਹੋ ਰਿਹਾ ਹੈ।
ਫੇਰ ਦੌਲਤ ਖਾਂ, ਜੋ ਮੋਦੀਖ਼ਾਨੇ ਦਾ ਮਾਲਕ ਸੀ, ਉਸ ਨੂੰ ਜਾ ਕੇ ਭਾਈ ਜੈ ਰਾਮ ਜੀ ਨੇ ਦੱਸਿਆ ਕਿ ਤੇਰੇ ਮੋਦੀ ਦਾ ਵਿਆਹ ਹੋ ਰਿਹਾ ਹੈ।
ਇਹ ਗੱਲ ਸੁਣ ਕੇ ਦੌਲਤ ਖਾਂ ਬਹੁਤ ਖੁਸ਼ ਹੋਇਆ।
ਇਹ ਗੱਲ ਸੁਣ ਕੇ ਦੌਲਤ ਖਾਂ ਬਹੁਤ ਖੁਸ਼ ਹੋਇਆ।
ਉਸ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਮੇਰਾ ਖ਼ਜ਼ਾਨਾ ਖੁੱਲ੍ਹਾ ਹੈ, ਜੋ ਵੀ ਵਸਤ ਚਾਹੀਦੀ ਹੈ ਤੂੰ ਲੈ ਜਾ, ਕਿਉਂਕਿ ਮੇਰੇ ਮੋਦੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਣਾ ਚਾਹੀਦਾ ਹੈ।
ਉਸ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਮੇਰਾ ਖ਼ਜ਼ਾਨਾ ਖੁੱਲ੍ਹਾ ਹੈ, ਜੋ ਵੀ ਵਸਤ ਚਾਹੀਦੀ ਹੈ ਤੂੰ ਲੈ ਜਾ, ਕਿਉਂਕਿ ਮੇਰੇ ਮੋਦੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਣਾ ਚਾਹੀਦਾ ਹੈ।
ਕੰਵਲ ਫੁੱਲ ਵਰਗੇ ਨੇਤਰਾਂ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੇਤਰਾਂ ਨੂੰ ਦੇਖ ਕੇ ਕਾਮ ਦੇਵਤਾ ਕਾਮ ਦੇਵਤਾ ਵੀ ਸ਼ਰਮਾ ਜਾਂਦਾ ਸੀ।
ਕੰਵਲ ਫੁੱਲ ਵਰਗੇ ਨੇਤਰਾਂ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੇਤਰਾਂ ਨੂੰ ਦੇਖ ਕੇ ਕਾਮ ਦੇਵਤਾ ਕਾਮ ਦੇਵਤਾ ਵੀ ਸ਼ਰਮਾ ਜਾਂਦਾ ਸੀ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਘਰ ਵਿੱਚ ਬਿਠਾ ਕੇ ਵਿਆਹ ਦੀ ਤਿਆਰੀ ਹੋ ਰਹੀ ਸੀ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਘਰ ਵਿੱਚ ਬਿਠਾ ਕੇ ਵਿਆਹ ਦੀ ਤਿਆਰੀ ਹੋ ਰਹੀ ਸੀ।
ਇਸ ਸਮੇਂ ਔਰਤਾਂ ਗੀਤ ਗਾ ਰਹੀਆਂ ਸੀ।
ਇਸ ਸਮੇਂ ਔਰਤਾਂ ਗੀਤ ਗਾ ਰਹੀਆਂ ਸੀ।
ਫੇਰ ਸੱਤ ਸੁਹਾਗਣਾਂ ਮਿਲ ਕੇ ਗੀਤ ਗਾਉਂਦੀਆਂ ਸਨ।
ਫੇਰ ਸੱਤ ਸੁਹਾਗਣਾਂ ਮਿਲ ਕੇ ਗੀਤ ਗਾਉਂਦੀਆਂ ਫਿਰ ਉਹ ਇਕੱਠੀਆਂ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤਿਆਰ ਕਰਦੀਆਂ ਹਨ।
ਸਨ। ਫਿਰ ਉਹ ਇਕੱਠੀਆਂ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤਿਆਰ ਕਰਦੀਆਂ ਹਨ।
ਉਹ ਨਾਨਕ ਜੀ ਨੂੰ ਬਿਠਾ ਕੇ ਇਸ਼ਨਾਨ ਕਰਵਾਉਂਦੀਆਂ ਹਨ ਅਤੇ ਫੇਰ ਭਿਖਾਰੀਆਂ ਨੂੰ ਦਾਨ ਦੇ ਰਹੀਆਂ ਸੀ।
ਉਹ ਨਾਨਕ ਜੀ ਨੂੰ ਬਿਠਾ ਕੇ ਇਸ਼ਨਾਨ ਕਰਵਾਉਂਦੀਆਂ ਹਨ ਅਤੇ ਫੇਰ ਭਿਖਾਰੀਆਂ ਨੂੰ ਦਾਨ ਦੇ ਰਹੀਆਂ ਸੀ।
ਫੇਰ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਬੈਠ ਕੇ ਸੁੱਖਾਂ ਦੇ ਦਾਤੇ ਦਾ ਆਨੰਦ ਮਾਣ ਰਹੀਆਂ ਸੀ।
ਫੇਰ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਬੈਠ ਕੇ ਸੁੱਖਾਂ ਦੇ ਦਾਤੇ ਦਾ ਆਨੰਦ ਮਾਣ ਰਹੀਆਂ ਸੀ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੀਲੇ ਰੰਗ ਦਾ ਕੱਪੜਾ ਦਿੱਤਾ ਗਿਆ ਉੱਪਰ ਲੈਣ ਵਾਸਤੇ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੀਲੇ ਰੰਗ ਦਾ ਕੱਪੜਾ ਦਿੱਤਾ ਗਿਆ ਉੱਪਰ ਲੈਣ ਵਾਸਤੇ।
ਫੇਰ ਉਹਨਾਂ ਦੇ ਸਰੀਰ ਉੱਪਰ ਗਹਿਣੇ ਸਜਾਏ ਗਏ ਅਤੇ ਸੋਨੇ ਚਾਂਦੀ ਦੇ ਮੁੰਦਰੀ ਛੱਲੇ ਪਹਿਨਾਏ ਗਏ।
ਫਿਰ ਉਹਨਾਂ ਦੇ ਸਰੀਰ ਉੱਪਰ ਗਹਿਣੇ ਸਜਾਏ ਗਏ ਅਤੇ ਸੋਨੇ ਚਾਂਦੀ ਦੇ ਮੁੰਦਰੀ ਛੱਲੇ ਪਹਿਨਾਏ ਗਏ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਰ ਉੱਪਰ ਸੁੰਦਰ ਦਸਤਾਰ ਸਜਾਈ ਗਈ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਰ ਉੱਪਰ ਸੁੰਦਰ ਦਸਤਾਰ ਸਜਾਈ ਗਈ।
ਸਾਰੀਆਂ ਔਰਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੁੰਦਰਤਾ ਤੋਂ ਬਲਿਹਾਰੇ ਜਾਂਦੀਆਂ ਹਨ।
ਸਾਰੀਆਂ ਔਰਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੁੰਦਰਤਾ ਤੋਂ ਬਲਿਹਾਰੇ ਜਾਂਦੀਆਂ ਹਨ।
ਆਨੰਦ ਭਾਵ ਖੁਸ਼ੀ ਦੇਣ ਵਾਲੇ ਨਾਨਕ ਜੀ ਬਹੁਤ ਸੁੰਦਰ ਲੱਗ ਰਹੇ ਸੀ।
ਆਨੰਦ ਭਾਵ ਖੁਸ਼ੀ ਦੇਣ ਵਾਲੇ ਨਾਨਕ ਜੀ ਬਹੁਤ ਸੁੰਦਰ ਲੱਗ ਰਹੇ ਸੀ।
ਮੁਕਤੀ ਦੇਣ ਵਾਲੇ ਨਾਨਕ ਜੀ ਚੰਦਰਮਾ ਵਰਗੇ ਲੱਗ ਰਹੇ ਸੀ।
ਮੁਕਤੀ ਦੇਣ ਵਾਲੇ ਨਾਨਕ ਜੀ ਚੰਦਰਮਾ ਵਰਗੇ ਲੱਗ ਰਹੇ ਸੀ।
ਉਹਨਾਂ ਦੀ ਦਸਤਾਰ ਤਾਜ ਦੀ ਤਰ੍ਹਾਂ ਸੋਭ ਰਹੀ ਸੀ।
ਉਹਨਾਂ ਦੀ ਦਸਤਾਰ ਤਾਜ ਦੀ ਤਰ੍ਹਾਂ ਸੋਭ ਰਹੀ ਸੀ।
ਸਾਰੀਆਂ ਔਰਤਾਂ ਦੇ ਲਾਲ ਦੁਪੱਟੇ ਲਏ ਹੋਏ ਸੀ ਸਿਰਾਂ ਉੱਪਰ।
ਸਾਰੀਆਂ ਔਰਤਾਂ ਦੇ ਲਾਲ ਦੁਪੱਟੇ ਲਏ ਹੋਏ ਸੀ ਸਿਰਾਂ ਉੱਪਰ।
ਨਾਨਕ ਜੀ ਦੀ ਸੁੰਦਰਤਾ ਦੇਖ ਕੇ ਲੋਕ ਵਾਹ-ਵਾਹ ਕਰ ਰਹੇ ਸੀ।
ਨਾਨਕ ਜੀ ਦੀ ਸੁੰਦਰਤਾ ਦੇਖ ਕੇ ਲੋਕ ਵਾਹ-ਵਾਹ ਕਰ ਰਹੇ ਸੀ।
ਲੋਕ ਉਹਨਾਂ ਦੀ ਸੁੰਦਰਤਾ ਦੇਖਦੇ ਹੀ ਰਹਿ ਜਾਂਦੇ ਸਨ ਅਤੇ ਉਹਨਾਂ ਦੀ ਉਹਨਾਂ ਤੋਂ ਨਜ਼ਰ ਨਹੀਂ ਹਟ ਰਹੀ ਸੀ ਸਭ ਦੀ।
ਲੋਕ ਉਹਨਾਂ ਦੀ ਸੁੰਦਰਤਾ ਦੇਖਦੇ ਹੀ ਰਹਿ ਜਾਂਦੇ ਸਨ ਅਤੇ ਉਹਨਾਂ ਦੀ ਉਹਨਾਂ ਤੋਂ ਨਜ਼ਰ ਨਹੀਂ ਹਟ ਰਹੀ ਸੀ ਸਭ ਦੀ।
ਉਹਨਾਂ ਨੂੰ ਦੇਖ ਕੇ ਸਾਰੇ ਹੀ ਲੋਕਾਂ ਦੇ ਦੁੱਖ ਕੱਟੇ ਜਾਂਦੇ ਸਨ।
ਉਹਨਾਂ ਨੂੰ ਦੇਖ ਕੇ ਸਾਰੇ ਹੀ ਲੋਕਾਂ ਦੇ ਦੁੱਖ ਕੱਟੇ ਜਾਂਦੇ ਸਨ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੂਰਤ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਵਸਾ ਲਈ, ਉਹ ਤਾਂ ਮੁਕਤ ਹੋ ਗਏ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੂਰਤ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਵਸਾ ਲਈ, ਉਹ ਤਾਂ ਮੁਕਤ ਹੋ ਗਏ।
ਅੱਜ ਸਜੇ ਧਜੇ ਨਾਨਕ ਜੀ ਨੂੰ ਜਿਨ੍ਹਾਂ ਨੇ ਵੀ ਦੇਖਿਆ, ਉਹ ਤਰ ਗਏ।
ਅੱਜ ਸਜੇ ਧਜੇ ਨਾਨਕ ਜੀ ਨੂੰ ਜਿਨ੍ਹਾਂ ਨੇ ਵੀ ਦੇਖਿਆ, ਉਹ ਤਰ ਗਏ।
ਉਹਨਾਂ ਦੇ ਬਚਨਾਂ ਦੇ ਵਿੱਚ ਸੰਸਾਰ ਦੀ ਕੋਮਲਤਾ ਭਰੀ ਹੋਈ ਸੀ।
ਉਹਨਾਂ ਦੇ ਬਚਨਾਂ ਦੇ ਵਿੱਚ ਸੰਸਾਰ ਦੀ ਕੋਮਲਤਾ ਭਰੀ ਹੋਈ ਸੀ।
ਇਸ ਤਰ੍ਹਾਂ ਬਰਾਤੀ ਆਪਣੇ ਨਾਲ ਛੋਟੇ ਨਗਾਰੇ ਵੀ ਲੈ ਕੇ ਗਏ।
ਇਸ ਤਰ੍ਹਾਂ ਬਰਾਤੀ ਆਪਣੇ ਨਾਲ ਛੋਟੇ ਨਗਾਰੇ ਵੀ ਲੈ ਕੇ ਗਏ।
ਜਦੋਂ ਨਗਾਰੇ ਵੱਜ ਰਹੇ ਸੀ ਤਾਂ ਮੰਗਤਿਆਂ ਦੀ ਭੀੜ ਜਮ੍ਹਾਂ ਹੋ ਗਈ।
ਜਦੋਂ ਨਗਾਰੇ ਵੱਜ ਰਹੇ ਸੀ ਤਾਂ ਮੰਗਤਿਆਂ ਦੀ ਭੀੜ ਜਮ੍ਹਾਂ ਹੋ ਗਈ।
ਆਪਣੇ ਪੁੱਤਰ ਨਾਨਕ ਜੀ ਦੀ ਕਮਾਈ ਨੂੰ ਦੇਖ ਕੇ ਬਾਬਾ ਮਹਿਤਾ ਕਾਲੂ ਜੀ ਬੜੇ ਉਦਾਰ ਦਿਲ ਨਾਲ ਸਾਰਿਆਂ ਨੂੰ ਦਾਨ ਦੇ ਰਹੇ ਸੀ।
ਆਪਣੇ ਪੁੱਤਰ ਨਾਨਕ ਜੀ ਦੀ ਕਮਾਈ ਨੂੰ ਦੇਖ ਕੇ ਬਾਬਾ ਮਹਿਤਾ ਕਾਲੂ ਜੀ ਬੜੇ ਉਦਾਰ ਦਿਲ ਨਾਲ ਸਾਰਿਆਂ ਨੂੰ ਦਾਨ ਦੇ ਰਹੇ ਸੀ।
ਇਸ ਤਰ੍ਹਾਂ ਰਾਗੀ ਅਤੇ ਭੱਟਾਂ ਨੇ ਆ ਕੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ।
ਇਸ ਤਰ੍ਹਾਂ ਰਾਗੀ ਅਤੇ ਭੱਟਾਂ ਨੇ ਆ ਕੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ।
ਜੋ ਵੀ ਆਉਂਦਾ ਸੀ, ਧਨ ਪ੍ਰਾਪਤ ਕਰਕੇ ਹੀ ਜਾਂਦਾ ਸੀ।
ਜੋ ਵੀ ਆਉਂਦਾ ਸੀ, ਧਨ ਪ੍ਰਾਪਤ ਕਰਕੇ ਹੀ ਜਾਂਦਾ ਸੀ।
ਇਸ ਤਰ੍ਹਾਂ ਸੁਲਤਾਨਪੁਰ ਵਿਖੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ।
ਇਸ ਤਰ੍ਹਾਂ ਸੁਲਤਾਨਪੁਰ ਵਿਖੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਹੁਣ ਮੈਂ ਕਵਿਤ ਛੰਦ ਵਿੱਚ ਦੱਸਦਾ ਹਾਂ ਕਿ ਅੱਗੇ ਕਿਹੜੀਆਂ-ਕਿਹੜੀਆਂ ਖੁਸ਼ੀਆਂ ਮਨਾਈਆਂ ਗਈਆਂ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਹੁਣ ਮੈਂ ਕਵਿਤ ਛੰਦ ਵਿੱਚ ਦੱਸਦਾ ਹਾਂ ਕਿ ਅੱਗੇ ਕਿਹੜੀਆਂ-ਕਿਹੜੀਆਂ ਖੁਸ਼ੀਆਂ ਮਨਾਈਆਂ ਗਈਆਂ।
ਇਹ ਖੁਸ਼ੀ ਦਾ ਸਮਾਂ ਬਹੁਤ ਸੁਹਾਵਣਾ ਸੀ।
ਇਹ ਖੁਸ਼ੀ ਦਾ ਸਮਾਂ ਬਹੁਤ ਸੁਹਾਵਣਾ ਸੀ।
ਭੱਟ ਆ ਕੇ ਬੜੇ ਪ੍ਰੇਮ ਨਾਲ ਉਸਤਤ ਕਰ ਰਹੇ ਸੀ।
ਭੱਟ ਆ ਕੇ ਬੜੇ ਪ੍ਰੇਮ ਨਾਲ ਉਸਤਤ ਕਰ ਰਹੇ ਸੀ।
ਹੁਣ ਸਾਰੇ ਬੇਦੀ ਪਰਿਵਾਰ ਦੇ ਵਿਅਕਤੀ ਇਕੱਠੇ ਹੋ ਗਏ ਸਨ।
ਹੁਣ ਸਾਰੇ ਬੇਦੀ ਪਰਿਵਾਰ ਦੇ ਵਿਅਕਤੀ ਇਕੱਠੇ ਹੋ ਗਏ ਇਸ ਸਮੇਂ ਸਾਰੇ ਹੀ ਖੁਸ਼ੀ ਨਾਲ ਇੱਕ ਦੂਜੇ ਨੂੰ ਦਾਨ ਦੇ ਰਹੇ ਸੀ।
ਇਸ ਸਮੇਂ ਸਾਰੇ ਹੀ ਖੁਸ਼ੀ ਨਾਲ ਇੱਕ ਦੂਜੇ ਨੂੰ ਦਾਨ ਦੇ ਰਹੇ ਸੀ।
ਜਿਸ ਨੂੰ ਵੀ ਧਨ ਮਿਲ ਜਾਂਦਾ ਹੈ, ਉਹ ਖੁਸ਼ੀ-ਖੁਸ਼ੀ ਘਰ ਵਾਪਸ ਚਲਾ ਜਾਂਦਾ ਹੈ।
ਜਿਸ ਨੂੰ ਵੀ ਧਨ ਮਿਲ ਜਾਂਦਾ ਹੈ, ਉਹ ਖੁਸ਼ੀ-ਖੁਸ਼ੀ ਘਰ ਵਾਪਸ ਚਲਾ ਜਾਂਦਾ ਹੈ।
ਉਹ ਸਾਰੇ ਆਪਸ ਵਿੱਚ ਮਿਲ ਕੇ ਹਾਸਾ-ਮਖੌਲ ਕਰ ਰਹੇ ਸੀ।
ਉਹ ਸਾਰੇ ਆਪਸ ਵਿੱਚ ਮਿਲ ਕੇ ਹਾਸਾ-ਮਖੌਲ ਕਰ ਰਹੇ ਸੀ।
ਇਸ ਤਰ੍ਹਾਂ ਕਈ ਤਰ੍ਹਾਂ ਦੇ ਕੌਤਕ ਹੋ ਰਹੇ ਸੀ ਉੱਥੇ।
ਇਸ ਤਰ੍ਹਾਂ ਕਈ ਤਰ੍ਹਾਂ ਦੇ ਕੌਤਕ ਹੋ ਰਹੇ ਸੀ ਉੱਥੇ।
ਇਸ ਤਰ੍ਹਾਂ ਬਹੁਤ ਸੋਹਣੀ ਬਰਾਤ ਤਿਆਰ ਹੋ ਗਈ ਸੀ।
ਇਸ ਤਰ੍ਹਾਂ ਬਹੁਤ ਸੋਹਣੀ ਬਰਾਤ ਤਿਆਰ ਹੋ ਗਈ ਸੀ।
ਸਾਰੇ ਹੀ ਸੁੰਦਰ ਕੱਪੜੇ ਅਤੇ ਗਹਿਣੇ ਪਾ ਕੇ ਸਜੇ ਹੋਏ ਸਨ।
ਸਾਰੇ ਹੀ ਸੁੰਦਰ ਕੱਪੜੇ ਅਤੇ ਗਹਿਣੇ ਪਾ ਕੇ ਸਜੇ ਹੋਏ ਸਨ।
ਉਹਨਾਂ ਨੇ ਆਪਣੀਆਂ ਦਸਤਾਰਾਂ ਤੁਰਲੇ ਕੱਢ ਕੇ ਸਜਾਈਆਂ ਹੋਈਆਂ ਸਨ।
ਉਹਨਾਂ ਨੇ ਆਪਣੀਆਂ ਦਸਤਾਰਾਂ ਤੁਰਲੇ ਕੱਢ ਕੇ ਸਜਾਈਆਂ ਹੋਈਆਂ ਸਨ।
ਉਹ ਸਾਰੇ ਸੂਰਜ ਦੀ ਤਰ੍ਹਾਂ ਚਮਕ ਰਹੇ ਸਨ।
ਉਹ ਸਾਰੇ ਸੂਰਜ ਦੀ ਤਰ੍ਹਾਂ ਚਮਕ ਰਹੇ ਸਨ।
ਗਰਮੀ ਤੋਂ ਬਚਾਉਣ ਲਈ ਉਹਨਾਂ ਉੱਪਰ ਪੱਖੇ ਕੀਤੇ ਜਾ ਰਹੇ ਸੀ, ਜਿਸ ਦੀ ਰੱਸੀ ਕੁਝ ਵਿਅਕਤੀ ਖਿੱਚ ਕੇ ਉਹਨਾਂ ਲਈ ਪੱਖਾ ਕਰ ਰਹੇ ਸੀ।
ਗਰਮੀ ਤੋਂ ਬਚਾਉਣ ਲਈ ਉਹਨਾਂ ਉੱਪਰ ਪੱਖੇ ਕੀਤੇ ਜਾ ਰਹੇ ਸੀ, ਜਿਸ ਦੀ ਰੱਸੀ ਕੁਝ ਵਿਅਕਤੀ ਖਿੱਚ ਕੇ ਉਹਨਾਂ ਲਈ ਪੱਖਾ ਕਰ ਰਹੇ ਸੀ।
ਸੁੰਦਰ ਰੇਸ਼ਮੀ ਕੱਪੜੇ ਪਹਿਨੇ ਹੋਏ ਸੀ ਸਾਰਿਆਂ ਨੇ।
ਸੁੰਦਰ ਰੇਸ਼ਮੀ ਕੱਪੜੇ ਪਹਿਨੇ ਹੋਏ ਸੀ ਸਾਰਿਆਂ ਨੇ।
ਉਹਨਾਂ ਦੇ ਅਨੇਕਾਂ ਹੀ ਰੰਗਾਂ ਦੇ ਕੱਪੜੇ ਪਹਿਨੇ ਹੋਏ ਸੀ।
ਉਹਨਾਂ ਦੇ ਅਨੇਕਾਂ ਹੀ ਰੰਗਾਂ ਦੇ ਕੱਪੜੇ ਪਹਿਨੇ ਹੋਏ ਸੀ।
ਇੰਦਰ ਦੇਵਤੇ ਦੇ ਸਵਰਗ ਨਾਲੋਂ ਵੀ ਸੁੰਦਰ ਮਾਹੌਲ ਬਣਿਆ ਹੋਇਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ।
ਇੰਦਰ ਦੇਵਤੇ ਦੇ ਸਵਰਗ ਨਾਲੋਂ ਵੀ ਸੁੰਦਰ ਮਾਹੌਲ ਬਣਿਆ ਹੋਇਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ।
ਹੁਣ ਸੁਲਤਾਨਪੁਰ ਵਿਖੇ ਕਈ ਦਿਨ ਬੀਤਣ ਤੋਂ ਬਾਅਦ ਸਾਹੇ ਦਾ ਦਿਨ ਆ ਗਿਆ ਸੀ।
ਹੁਣ ਸੁਲਤਾਨਪੁਰ ਵਿਖੇ ਕਈ ਦਿਨ ਬੀਤਣ ਤੋਂ ਬਾਅਦ ਸਾਹੇ ਦਾ ਦਿਨ ਆ ਗਿਆ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਰਵਾਉਣ ਵਾਸਤੇ ਹੁਣ ਸਾਰੇ ਤੁਰਨ ਲਈ ਤਿਆਰੀ ਕਰਨ ਲੱਗੇ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਰਵਾਉਣ ਵਾਸਤੇ ਹੁਣ ਸਾਰੇ ਤੁਰਨ ਲਈ ਤਿਆਰੀ ਕਰਨ ਲੱਗੇ।
ਫੇਰ ਭਾਈ ਜੈ ਰਾਮ ਜੀ ਦੌਲਤ ਖਾਂ ਦੇ ਕੋਲ ਗਿਆ ਉਹ ਵਸਤਾਂ ਲੈਣ ਵਾਸਤੇ ਜਿਨ੍ਹਾਂ ਦੀ ਲੋੜ ਸੀ।
ਫੇਰ ਭਾਈ ਜੈ ਰਾਮ ਜੀ ਦੌਲਤ ਖਾਂ ਦੇ ਕੋਲ ਗਿਆ ਉਹ ਵਸਤਾਂ ਲੈਣ ਵਾਸਤੇ ਜਿਨ੍ਹਾਂ ਦੀ ਲੋੜ ਸੀ।
ਦੌਲਤ ਖਾਂ ਨੇ ਹਾਥੀ ਦਿੱਤੇ ਜੋ ਸੁੰਦਰ ਕੱਪੜਿਆਂ ਨਾਲ ਸਜੇ ਹੋਏ ਸਨ।
ਦੌਲਤ ਖਾਂ ਨੇ ਹਾਥੀ ਦਿੱਤੇ ਜੋ ਸੁੰਦਰ ਕੱਪੜਿਆਂ ਨਾਲ ਸਜੇ ਹੋਏ ਸਨ।
ਫੇਰ ਉਸਨੇ ਘੋੜੇ ਦਿੱਤੇ ਸਵਾਰੀ ਕਰਨ ਵਾਸਤੇ, ਜਿਨ੍ਹਾਂ ਉੱਪਰ ਸੋਨੇ ਦੀਆਂ ਕਾਠੀਆਂ ਕਾਠੀਆਂ ਸਨ ਜੋ ਹੀਰਿਆਂ ਨਾਲ ਜੜੀਆਂ ਹੋਈਆਂ ਸੀ।
ਫੇਰ ਉਸਨੇ ਘੋੜੇ ਦਿੱਤੇ ਸਵਾਰੀ ਕਰਨ ਵਾਸਤੇ, ਜਿਨ੍ਹਾਂ ਉੱਪਰ ਸੋਨੇ ਦੀਆਂ ਕਾਠੀਆਂ ਕਾਠੀਆਂ ਸਨ ਜੋ ਹੀਰਿਆਂ ਨਾਲ ਜੜੀਆਂ ਹੋਈਆਂ ਸੀ।
ਕਾਠੀਆਂ ਬਹੁਤ ਚਮਕ ਰਹੀਆਂ ਸਨ ਜਦੋਂ ਘੋੜਾ ਤੁਰਦਾ ਸੀ।
ਕਾਠੀਆਂ ਬਹੁਤ ਚਮਕ ਰਹੀਆਂ ਸਨ ਜਦੋਂ ਘੋੜਾ ਤੁਰਦਾ ਸੀ।
ਫੇਰ ਦੌਲਤ ਖਾਂ ਨੇ ਸਮਾਨ ਰੱਖਣ ਵਾਸਤੇ ਊਠ ਵੀ ਦਿੱਤੇ, ਤੰਬੂ ਅਤੇ ਕਨਾਤਾਂ ਵੀ ਦਿੱਤੀਆਂ।
ਫੇਰ ਦੌਲਤ ਖਾਂ ਨੇ ਸਮਾਨ ਰੱਖਣ ਵਾਸਤੇ ਊਠ ਵੀ ਦਿੱਤੇ, ਤੰਬੂ ਅਤੇ ਕਨਾਤਾਂ ਵੀ ਦਿੱਤੀਆਂ।
ਦੌਲਤ ਖਾਂ ਨੇ ਕਿਹਾ ਕਿ ਮੇਰੇ ਮੋਦੀ ਦਾ ਵਿਆਹ ਹੈ, ਇਸ ਕਰਕੇ ਮੈਂ ਸਭ ਕੁਝ ਦੇਣਾ ਹੈ।
ਦੌਲਤ ਖਾਂ ਨੇ ਕਿਹਾ ਕਿ ਮੇਰੇ ਮੋਦੀ ਦਾ ਵਿਆਹ ਹੈ, ਇਸ ਕਰਕੇ ਮੈਂ ਸਭ ਕੁਝ ਦੇਣਾ ਹੈ।
ਉਹ ਸੋਚਦਾ ਹੈ ਕਿ ਜੇਕਰ ਮੇਰੇ ਮੋਦੀ ਦਾ ਵਿਆਹ ਚੰਗੀ ਧੂਮ-ਧਾਮ ਨਾਲ ਨਾ ਹੋਇਆ ਤਾਂ ਦੋਸ਼ ਮੇਰੇ ਉੱਪਰ ਹੀ ਆਵੇਗਾ।
ਉਹ ਸੋਚਦਾ ਹੈ ਕਿ ਜੇਕਰ ਮੇਰੇ ਮੋਦੀ ਦਾ ਵਿਆਹ ਚੰਗੀ ਧੂਮ-ਧਾਮ ਨਾਲ ਨਾ ਹੋਇਆ ਤਾਂ ਦੋਸ਼ ਮੇਰੇ ਉੱਪਰ ਹੀ ਆਵੇਗਾ।
ਦੌਲਤ ਖਾਂ ਨੇ ਖੁਸ਼ੀ ਨਾਲ ਮਾਇਆ ਵੀ ਦਿੱਤੀ।
ਦੌਲਤ ਖਾਂ ਨੇ ਖੁਸ਼ੀ ਨਾਲ ਮਾਇਆ ਵੀ ਦਿੱਤੀ।
ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਤੁਸੀਂ ਖੁੱਲ੍ਹਾ ਖਰਚ ਕਰਿਓ।
ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਤੁਸੀਂ ਖੁੱਲ੍ਹਾ ਖਰਚ ਕਰਿਓ।
ਉਸਨੇ ਕਿਹਾ ਕਿ ਤੁਸੀਂ ਕਿਸੇ ਵੀ ਚੀਜ਼ ਦੀ ਕਮੀ ਨਾ ਰੱਖਿਓ ਅਤੇ ਬਹੁਤ ਧੂਮ-ਧਾਮ ਨਾਲ ਵਿਆਹ ਕਰਿਓ।
ਉਸਨੇ ਕਿਹਾ ਕਿ ਤੁਸੀਂ ਕਿਸੇ ਵੀ ਚੀਜ਼ ਦੀ ਕਮੀ ਨਾ ਰੱਖਿਓ ਅਤੇ ਬਹੁਤ ਧੂਮ-ਧਾਮ ਨਾਲ ਵਿਆਹ ਕਰਿਓ।
ਫੇਰ ਭਾਈ ਜੈ ਰਾਮ ਜੀ ਨੇ ਆਪਣੇ ਘਰ ਪਹੁੰਚ ਕੇ ਉਸੇ ਵੇਲੇ ਹੀ ਤੁਰਨ ਦੀ ਤਿਆਰੀ ਆਰੰਭ ਦਿੱਤੀ।
ਫੇਰ ਭਾਈ ਜੈ ਰਾਮ ਜੀ ਨੇ ਆਪਣੇ ਘਰ ਪਹੁੰਚ ਕੇ ਉਸੇ ਵੇਲੇ ਹੀ ਤੁਰਨ ਦੀ ਤਿਆਰੀ ਆਰੰਭ ਦਿੱਤੀ।
ਸਾਰਿਆਂ ਨੇ ਆਪੋ-ਆਪਣੀ ਸਵਾਰੀ ਨਾਲ ਤੁਰਨ ਦੀ ਤਿਆਰੀ ਕੀਤੀ।
ਸਾਰਿਆਂ ਨੇ ਆਪੋ-ਆਪਣੀ ਸਵਾਰੀ ਨਾਲ ਤੁਰਨ ਦੀ ਤਿਆਰੀ ਕੀਤੀ।
ਉਹ ਸੁੰਦਰ ਕੱਪੜੇ ਪਹਿਨ ਕੇ ਆਪੋ-ਆਪਣੀ ਸਵਾਰੀ ਉੱਪਰ ਬੈਠ ਗਏ।
ਉਹ ਸੁੰਦਰ ਕੱਪੜੇ ਪਹਿਨ ਕੇ ਆਪੋ-ਆਪਣੀ ਸਵਾਰੀ ਉੱਪਰ ਬੈਠ ਗਏ।
ਸਾਰੀਆਂ ਧਾਰਮਿਕ ਰੀਤਾਂ ਅਤੇ ਲੋਕ ਰਸਮਾਂ ਕਰਕੇ ਸਾਰੇ ਆਦਮੀਆਂ ਅਤੇ ਔਰਤਾਂ ਨੇ ਰਲ ਕੇ ਪੂਰੀਆਂ ਕੀਤੀਆਂ।
ਸਾਰੀਆਂ ਧਾਰਮਿਕ ਰੀਤਾਂ ਅਤੇ ਲੋਕ ਰਸਮਾਂ ਕਰਕੇ ਸਾਰੇ ਆਦਮੀਆਂ ਅਤੇ ਔਰਤਾਂ ਨੇ ਰਲ ਕੇ ਪੂਰੀਆਂ ਕੀਤੀਆਂ।
ਸਾਰੀਆਂ ਔਰਤਾਂ ਕੋਇਲ ਦੀ ਤਰ੍ਹਾਂ ਸੁੰਦਰ ਆਵਾਜ਼ ਵਿੱਚ ਗੀਤ ਗਾ ਰਹੀਆਂ ਸਨ।
ਸਾਰੀਆਂ ਔਰਤਾਂ ਕੋਇਲ ਦੀ ਤਰ੍ਹਾਂ ਸੁੰਦਰ ਆਵਾਜ਼ ਵਿੱਚ ਗੀਤ ਗਾ ਰਹੀਆਂ ਸਨ।
ਉਹਨਾਂ ਦੇ ਗੀਤ ਆਨੰਦ ਦੇਣ ਵਾਲੇ ਸਨ।
ਉਹਨਾਂ ਦੇ ਗੀਤ ਆਨੰਦ ਦੇਣ ਵਾਲੇ ਸਨ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁੰਦਰ ਨੈਣ ਜੋ ਬੰਧਨਾਂ ਨੂੰ ਕੱਟਣ ਵਾਲੇ ਸਨ, ਉਹ ਸਾਰੀਆਂ ਔਰਤਾਂ ਨਾਨਕ ਜੀ ਤੋਂ ਬਲਿਹਾਰੇ ਜਾਂਦੀਆਂ ਹਨ ਅਤੇ ਉਹ ਮਿੱਠੀ ਆਵਾਜ਼ ਵਿੱਚ ਗਾ ਰਹੀਆਂ ਸਨ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁੰਦਰ ਨੈਣ ਜੋ ਬੰਧਨਾਂ ਨੂੰ ਕੱਟਣ ਵਾਲੇ ਸਨ, ਉਹ ਸਾਰੀਆਂ ਔਰਤਾਂ ਨਾਨਕ ਜੀ ਤੋਂ ਬਲਿਹਾਰੇ ਜਾਂਦੀਆਂ ਹਨ ਅਤੇ ਉਹ ਮਿੱਠੀ ਆਵਾਜ਼ ਵਿੱਚ ਗਾ ਰਹੀਆਂ ਸਨ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੱਥੇ 'ਤੇ ਲਟਕਵਾਂ ਸਿਹਰਾ ਬੰਨ੍ਹਿਆ ਗਿਆ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੱਥੇ 'ਤੇ ਲਟਕਵਾਂ ਸਿਹਰਾ ਬੰਨ੍ਹਿਆ ਗਿਆ।
ਫੇਰ ਸੋਨੇ ਦੀ ਜਿਗ੍ਹਾ, ਜੋ ਦਸਤਾਰ ਦੀਆਂ ਸਾਈਡਾਂ 'ਤੇ ਲੱਗਦੀ ਹੈ, ਉਹ ਲਾਈ ਗਈ।
ਫੇਰ ਸੋਨੇ ਦੀ ਜਿਗ੍ਹਾ, ਜੋ ਦਸਤਾਰ ਦੀਆਂ ਸਾਈਡਾਂ 'ਤੇ ਲੱਗਦੀ ਹੈ, ਉਹ ਲਾਈ ਗਈ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਰ ਉੱਪਰ ਚੰਵਰ ਕੀਤਾ ਗਿਆ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਰ ਉੱਪਰ ਚੰਵਰ ਕੀਤਾ ਗਿਆ।
ਸਾਰੇ ਲੋਕ ਦੂਰੋਂ-ਦੂਰੋਂ ਲਾੜੇ ਨੂੰ ਦੇਖ ਰਹੇ ਸੀ।
ਸਾਰੇ ਲੋਕ ਦੂਰੋਂ-ਦੂਰੋਂ ਲਾੜੇ ਨੂੰ ਦੇਖ ਰਹੇ ਸੀ।
ਇਸ ਤਰ੍ਹਾਂ ਕੁਝ ਲੋਕ ਪਾਲਕੀ ਵਿੱਚ ਚੜ੍ਹ ਗਏ।
ਇਸ ਤਰ੍ਹਾਂ ਕੁਝ ਲੋਕ ਪਾਲਕੀ ਵਿੱਚ ਚੜ੍ਹ ਗਏ।
ਸਾਰੀ ਬਰਾਤ ਦੇ ਕੱਪੜਿਆਂ ਉੱਪਰ ਰਤਨ ਜੜੇ ਹੋਏ ਸੀ।
ਸਾਰੀ ਬਰਾਤ ਦੇ ਕੱਪੜਿਆਂ ਉੱਪਰ ਰਤਨ ਜੜੇ ਹੋਏ ਸੀ।
ਇੱਕ ਹਾਥੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਅਤੇ ਇੱਕ ਸੁੰਦਰ ਕੱਪੜਾ ਉਸ ਉੱਪਰ ਪਾਇਆ ਗਿਆ।
ਇੱਕ ਹਾਥੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਅਤੇ ਇੱਕ ਸੁੰਦਰ ਕੱਪੜਾ ਉਸ ਉੱਪਰ ਪਾਇਆ ਗਿਆ।
ਉਸ ਹਾਥੀ ਉੱਪਰ ਬਾਬਾ ਮਹਿਤਾ ਕਾਲੂ ਜੀ ਚੜ੍ਹ ਕੇ ਬੈਠ ਗਏ।
ਉਸ ਹਾਥੀ ਉੱਪਰ ਬਾਬਾ ਮਹਿਤਾ ਕਾਲੂ ਜੀ ਚੜ੍ਹ ਕੇ ਬੈਠ ਗਏ।
ਫੇਰ ਉਹਨਾਂ ਨੇ ਆਪਣੇ ਛੋਟੇ ਭਰਾ ਲਾਲੂ ਜੀ ਨੂੰ ਵੀ ਆਪਣੇ ਕੋਲ ਬਿਠਾਇਆ।
ਫੇਰ ਉਹਨਾਂ ਨੇ ਆਪਣੇ ਛੋਟੇ ਭਰਾ ਲਾਲੂ ਜੀ ਨੂੰ ਵੀ ਆਪਣੇ ਕੋਲ ਬਿਠਾਇਆ।
ਫੇਰ ਦੋ ਵਿਅਕਤੀ ਹੋਰ, ਰਾਮ ਚੰਦ ਅਤੇ ਕਾਨ੍ਹਾ ਵੀ ਉਹਨਾਂ ਕੋਲ ਆ ਕੇ ਬੈਠ ਗਏ।
ਫੇਰ ਦੋ ਵਿਅਕਤੀ ਹੋਰ, ਰਾਮ ਚੰਦ ਅਤੇ ਕਾਨ੍ਹਾ ਵੀ ਉਹਨਾਂ ਕੋਲ ਆ ਕੇ ਬੈਠ ਗਏ।
ਫੇਰ ਉਸੇ ਹਾਥੀ ਉੱਪਰ ਜਗਜੀਤ ਮੱਲ ਅਤੇ ਲਾਲ ਨੰਦ ਵੀ ਹਾਥੀ ਉੱਪਰ ਚੜ੍ਹ ਗਏ।
ਫੇਰ ਉਸੇ ਹਾਥੀ ਉੱਪਰ ਜਗਜੀਤ ਮੱਲ ਅਤੇ ਲਾਲ ਨੰਦ ਵੀ ਹਾਥੀ ਉੱਪਰ ਚੜ੍ਹ ਗਏ।
ਇਸ ਤੋਂ ਬਾਅਦ ਜੱਟ ਮਾਲ, ਇੰਦਰ ਸੈਨ, ਨੰਦ ਲਾਲ, ਮੈਨ ਸਮ ਸਾਰੇ ਹੀ ਬਹੁਤ ਸਜ-ਧਜ ਕੇ ਬੈਠੇ ਸਨ।
ਇਸ ਤੋਂ ਬਾਅਦ ਜੱਟ ਮਾਲ, ਇੰਦਰ ਸੈਨ, ਨੰਦ ਲਾਲ, ਮੈਨ ਸਮ ਸਾਰੇ ਹੀ ਬਹੁਤ ਸਜ-ਧਜ ਕੇ ਬੈਠੇ ਸਨ।
ਉਹਨਾਂ ਦੀ ਸੋਭਾ ਕਾਮ ਦੇਵਤੇ ਤੋਂ ਵੀ ਉੱਪਰ ਵਾਲੀ ਲੱਗਦੀ ਸੀ ਅਤੇ ਇਹ ਸਾਰੇ ਰਥਾਂ ਉੱਪਰ ਚੜ੍ਹ ਕੇ ਬੈਠ ਗਏ।
ਉਹਨਾਂ ਦੀ ਸੋਭਾ ਕਾਮ ਦੇਵਤੇ ਤੋਂ ਵੀ ਉੱਪਰ ਵਾਲੀ ਲੱਗਦੀ ਸੀ ਅਤੇ ਇਹ ਸਾਰੇ ਰਥਾਂ ਉੱਪਰ ਚੜ੍ਹ ਕੇ ਬੈਠ ਗਏ।
ਫੇਰ ਚੰਦਰਭਾਨ, ਕੌਲ ਨੈਣ, ਸ਼ਿਵ ਲਾਲ ਅਤੇ ਕਾਮਸੈਨ ਅਤੇ ਫੇਰ ਮਾਨ ਚੰਦ, ਮਾਨ ਸੰਗ, ਇਹ ਸਾਰੇ ਵੀ ਰਥਾਂ ਉੱਪਰ ਚੜ੍ਹੇ।
ਫੇਰ ਚੰਦਰਭਾਨ, ਕੌਲ ਨੈਣ, ਸ਼ਿਵ ਲਾਲ ਅਤੇ ਕਾਮਸੈਨ ਅਤੇ ਫੇਰ ਮਾਨ ਚੰਦ, ਮਾਨ ਸੰਗ, ਇਹ ਸਾਰੇ ਵੀ ਰਥਾਂ ਉੱਪਰ ਚੜ੍ਹੇ।
ਫੇਰ ਪਰਮਾਨੰਦ, ਭਾਈ ਜੈ ਰਾਮ ਜੀ ਘੋੜੇ 'ਤੇ ਚੜ੍ਹ ਕੇ ਬੈਠ ਗਏ।
ਫੇਰ ਪਰਮਾਨੰਦ, ਭਾਈ ਜੈ ਰਾਮ ਜੀ ਘੋੜੇ 'ਤੇ ਚੜ੍ਹ ਕੇ ਬੈਠ ਗਏ।
ਇਸ ਤੋਂ ਬਾਅਦ ਤਖ਼ਤ ਰਾਮ, ਜੱਗ ਰਾਏ ਅਤੇ ਅਰਜਨ ਚੰਦ, ਦੀਵਾਨੀ ਮੱਲ, ਮੋਹਨ ਮੱਲ, ਲਖਪਤ ਰਾਏ ਆਦਿ ਵੀ ਘੋੜੇ 'ਤੇ ਚੜ੍ਹੇ, ਜੋ ਉੱਚੀ ਕੁਲ ਵਾਲੇ ਸਨ।
ਇਸ ਤੋਂ ਬਾਅਦ ਤਖ਼ਤ ਰਾਮ, ਜੱਗ ਰਾਏ ਅਤੇ ਅਰਜਨ ਚੰਦ, ਦੀਵਾਨੀ ਮੱਲ, ਮੋਹਨ ਮੱਲ, ਲਖਪਤ ਰਾਏ ਆਦਿ ਵੀ ਘੋੜੇ 'ਤੇ ਚੜ੍ਹੇ, ਜੋ ਉੱਚੀ ਕੁਲ ਵਾਲੇ ਸਨ।
ਇਸ ਤਰ੍ਹਾਂ ਕਿੰਨੇ ਹੀ ਬੇਦੀ ਸਨ।
ਇਸ ਤਰ੍ਹਾਂ ਕਿੰਨੇ ਹੀ ਬੇਦੀ ਸਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਕਿੰਨੇ ਕੁ ਨਾਮ ਗਿਣੇ ਜਾ ਸਕਦੇ ਹਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਕਿੰਨੇ ਕੁ ਨਾਮ ਗਿਣੇ ਜਾ ਸਕਦੇ ਹਨ।
ਸਾਰਿਆਂ ਦੇ ਨਾਮ ਗਿਣਨੇ ਔਖੇ ਹਨ।
ਸਾਰਿਆਂ ਦੇ ਨਾਮ ਗਿਣਨੇ ਔਖੇ ਹਨ।
ਇਸ ਤਰ੍ਹਾਂ ਸਾਰੇ ਚੰਗਾ ਲਿਬਾਸ ਪਹਿਨ ਕੇ ਅਤੇ ਚੰਗੀਆਂ ਸਵਾਰੀਆਂ 'ਤੇ ਬੈਠ ਕੇ ਤੁਰ ਪਏ।
ਇਸ ਤਰ੍ਹਾਂ ਸਾਰੇ ਚੰਗਾ ਲਿਬਾਸ ਪਹਿਨ ਕੇ ਅਤੇ ਚੰਗੀਆਂ ਸਵਾਰੀਆਂ 'ਤੇ ਬੈਠ ਕੇ ਤੁਰ ਇੱਕ ਪਾਸੇ ਘੋੜੇ ਜਾ ਰਹੇ ਹਨ ਅਤੇ ਜਦੋਂ ਘੋੜੇ ਭੱਜਦੇ ਹਨ ਤਾਂ ਉਹਨਾਂ ਦੇ ਪਾਏ ਹੋਏ ਗਹਿਣੇ ਹਿੱਲ ਰਹੇ ਸੀ।
ਪਈ। ਇੱਕ ਪਾਸੇ ਘੋੜੇ ਜਾ ਰਹੇ ਹਨ ਅਤੇ ਜਦੋਂ ਘੋੜੇ ਭੱਜਦੇ ਹਨ ਤਾਂ ਉਹਨਾਂ ਦੇ ਪਾਏ ਹੋਏ ਗਹਿਣੇ ਹਿੱਲ ਰਹੇ ਸੀ।
ਦੂਜੇ ਪਾਸੇ ਹਾਥੀ ਜਾ ਰਹੇ ਸੀ, ਜਿਨ੍ਹਾਂ ਉੱਪਰ ਅੰਬਾਰੀਆਂ ਦੀ ਤਰ੍ਹਾਂ ਘਰ ਬਣੇ ਹੋਏ ਸੀ।
ਦੂਜੇ ਪਾਸੇ ਹਾਥੀ ਜਾ ਰਹੇ ਸੀ, ਜਿਨ੍ਹਾਂ ਉੱਪਰ ਅੰਬਾਰੀਆਂ ਦੀ ਤਰ੍ਹਾਂ ਘਰ ਬਣੇ ਹੋਏ ਸੀ।
ਹਾਥੀ ਦੀਆਂ ਪੁੜਪੁੜੀਆਂ ਕੋਲ ਭੌਰੇ ਘੁੰਮ ਰਹੇ ਸੀ ਅਤੇ ਜੋ ਭੀਂ-ਭੀਂ ਦੀ ਆਵਾਜ਼ ਕਰ ਰਹੇ ਸੀ।
ਹਾਥੀ ਦੀਆਂ ਪੁੜਪੁੜੀਆਂ ਕੋਲ ਭੌਰੇ ਘੁੰਮ ਰਹੇ ਸੀ ਅਤੇ ਜੋ ਭੀਂ-ਭੀਂ ਦੀ ਆਵਾਜ਼ ਕਰ ਰਹੇ ਸੀ।
ਇਸ ਤਰ੍ਹਾਂ ਇੱਕ ਪਾਸੇ ਪਾਲਕੀਆਂ ਜਾ ਰਹੀਆਂ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਲਕੀ ਵਿੱਚ ਬੈਠੇ ਹੋਏ ਸਨ।
ਇਸ ਤਰ੍ਹਾਂ ਇੱਕ ਪਾਸੇ ਪਾਲਕੀਆਂ ਜਾ ਰਹੀਆਂ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਲਕੀ ਵਿੱਚ ਬੈਠੇ ਹੋਏ ਸਨ।
ਇਹਨਾਂ ਸਾਰਿਆਂ ਦੇ ਵਿਚਾਲੇ ਊਠ ਜਾ ਰਹੇ ਸੀ ਅਤੇ ਦੂਜੇ ਪਾਸੇ ਗੱਡੇ ਜਾ ਰਹੇ ਸੀ।
ਇਹਨਾਂ ਸਾਰਿਆਂ ਦੇ ਵਿਚਾਲੇ ਊਠ ਜਾ ਰਹੇ ਸੀ ਅਤੇ ਦੂਜੇ ਪਾਸੇ ਗੱਡੇ ਜਾ ਰਹੇ ਸੀ।
ਇਸ ਤਰ੍ਹਾਂ ਬਹੁਤ ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ ਸੀ।
ਇਸ ਤਰ੍ਹਾਂ ਬਹੁਤ ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ ਸੀ।
ਇਸ ਸਮੇਂ ਬਹੁਤ ਵੱਡੇ-ਵੱਡੇ ਢੋਲ ਵੱਜ ਰਹੇ ਸੀ ਅਤੇ ਤੁਰੀਆਂ ਵੱਜ ਰਹੀਆਂ ਸੀ, ਭਾਵ ਸ਼ਹਿਨਾਈਆਂ ਵੱਜ ਰਹੀਆਂ ਸਨ।
ਇਸ ਸਮੇਂ ਬਹੁਤ ਵੱਡੇ-ਵੱਡੇ ਢੋਲ ਵੱਜ ਰਹੇ ਸੀ ਅਤੇ ਤੁਰੀਆਂ ਵੱਜ ਰਹੀਆਂ ਸੀ, ਭਾਵ ਸ਼ਹਿਨਾਈਆਂ ਵੱਜ ਰਹੀਆਂ ਸਨ।
ਇਸ ਤਰ੍ਹਾਂ ਝਾਂਜਰਾਂ, ਤੁਰੀਆਂ ਆਦਿ ਸਾਜ਼ਾਂ ਦੀ ਆਵਾਜ਼ ਆ ਰਹੀ ਸੀ।
ਇਸ ਤਰ੍ਹਾਂ ਝਾਂਜਰਾਂ, ਤੁਰੀਆਂ ਆਦਿ ਸਾਜ਼ਾਂ ਦੀ ਆਵਾਜ਼ ਆ ਰਹੀ ਸੀ।
ਇੰਨਾ ਰੌਲਾ ਪੈ ਰਿਹਾ ਸੀ ਕਿ ਕਿਸੇ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ ਸੀ।
ਇੰਨਾ ਰੌਲਾ ਪੈ ਰਿਹਾ ਸੀ ਕਿ ਕਿਸੇ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ ਸੀ।
ਇਸ ਤਰ੍ਹਾਂ ਸਾਰੇ ਪਾਸੇ ਹੀ ਰੰਗ-ਬਰੰਗੀਆਂ ਝੰਡੀਆਂ ਲੱਗੀਆਂ ਹੋਈਆਂ ਸੀ।
ਇਸ ਤਰ੍ਹਾਂ ਸਾਰੇ ਪਾਸੇ ਹੀ ਰੰਗ-ਬਰੰਗੀਆਂ ਝੰਡੀਆਂ ਲੱਗੀਆਂ ਹੋਈਆਂ ਸੀ।
ਝੰਡੀਆਂ ਲੈ ਕੇ ਕੁਝ ਲੋਕ ਅੱਗੇ ਚੱਲਦੇ ਸਨ ਤਾਂ ਕਿ ਖ਼ਬਰ ਪਹੁੰਚਾਈ ਜਾਵੇ ਕਿ ਜੰਝ ਪਹੁੰਚ ਗਈ ਹੈ।
ਝੰਡੀਆਂ ਲੈ ਕੇ ਕੁਝ ਲੋਕ ਅੱਗੇ ਚੱਲਦੇ ਸਨ ਤਾਂ ਕਿ ਖ਼ਬਰ ਪਹੁੰਚਾਈ ਜਾਵੇ ਕਿ ਜੰਝ ਪਹੁੰਚ ਗਈ ਹੈ।
ਇਸ ਤਰ੍ਹਾਂ ਰਸਤੇ ਵਿੱਚ ਸਾਰੇ ਚੰਗੇ ਸ਼ਗਨ ਹੀ ਦਿਖਾਈ ਦਿੱਤੇ, ਜੋ ਇਸ ਗੱਲ ਦਾ ਪ੍ਰਤੀਕ ਸਨ ਕਿ ਕੁਝ ਬਹੁਤ ਚੰਗਾ ਹੋਣ ਵਾਲਾ ਹੈ।
ਇਸ ਤਰ੍ਹਾਂ ਰਸਤੇ ਵਿੱਚ ਸਾਰੇ ਚੰਗੇ ਸ਼ਗਨ ਹੀ ਦਿਖਾਈ ਦਿੱਤੇ, ਜੋ ਇਸ ਗੱਲ ਦਾ ਪ੍ਰਤੀਕ ਸਨ ਕਿ ਕੁਝ ਬਹੁਤ ਚੰਗਾ ਹੋਣ ਵਾਲਾ ਹੈ।
ਇਹ ਜਿਹੜੇ ਚੰਗੇ ਸ਼ਗਨ ਹੋਏ, ਜਦੋਂ ਬਰਾਤ ਤੁਰਨ ਲੱਗੀ ਤਾਂ ਸਭ ਤੋਂ ਪਹਿਲਾਂ ਦੋ ਇਸਤਰੀਆਂ ਜੋ ਸੁਹਾਗਣਾਂ ਸਨ, ਘੜੇ ਲੈ ਕੇ ਜੋ ਭਰੇ ਹੋਏ ਸਨ ਪਾਣੀ ਦੇ, ਅੱਗੋਂ ਦੀ ਲੰਘੀਆਂ।
ਇਹ ਜਿਹੜੇ ਚੰਗੇ ਸ਼ਗਨ ਹੋਏ, ਜਦੋਂ ਬਰਾਤ ਤੁਰਨ ਲੱਗੀ ਤਾਂ ਸਭ ਤੋਂ ਪਹਿਲਾਂ ਦੋ ਇਸਤਰੀਆਂ ਜੋ ਸੁਹਾਗਣਾਂ ਸਨ, ਘੜੇ ਲੈ ਕੇ ਜੋ ਭਰੇ ਹੋਏ ਸਨ ਪਾਣੀ ਦੇ, ਅੱਗੋਂ ਦੀ ਲੰਘੀਆਂ।
ਫਿਰ ਉਹ ਦੋਵੇਂ ਇਸਤਰੀਆਂ ਆ ਕੇ ਨਾਨਕ ਜੀ ਨੂੰ ਮਿਲੀਆਂ।
ਫਿਰ ਉਹ ਦੋਵੇਂ ਇਸਤਰੀਆਂ ਆ ਕੇ ਨਾਨਕ ਜੀ ਨੂੰ ਮਿਲੀਆਂ।
ਇਸ ਤੋਂ ਬਾਅਦ ਸੱਜੇ ਪਾਸੇ ਕਾਂ ਖੇਡਦੇ ਦਿਖਾ ਦਿਖਾਈ ਦਿੱਤੇ, ਜੋ ਕਿ ਇੱਕ ਚੰਗਾ ਸ਼ਗਨ ਸੀ।
ਇਸ ਤੋਂ ਬਾਅਦ ਸੱਜੇ ਪਾਸੇ ਕਾਂ ਖੇਡਦੇ ਦਿਖਾ ਦਿਖਾਈ ਦਿੱਤੇ, ਜੋ ਕਿ ਇੱਕ ਚੰਗਾ ਸ਼ਗਨ ਸੀ।
ਫਿਰ ਖੱਬੇ ਪਾਸੇ ਹਿਰਨਾਂ ਦੀਆਂ ਡਾਰਾਂ ਦਿਸੀਆਂ, ਜੋ ਇਹ ਵੀ ਇੱਕ ਚੰਗਾ ਸ਼ਗਨ ਸੀ।
ਫਿਰ ਖੱਬੇ ਪਾਸੇ ਹਿਰਨਾਂ ਦੀਆਂ ਡਾਰਾਂ ਦਿਸੀਆਂ, ਜੋ ਇਹ ਵੀ ਇੱਕ ਚੰਗਾ ਸ਼ਗਨ ਸੀ।
ਇਸ ਤਰ੍ਹਾਂ ਸਾਰੇ ਹੀ ਛੋਟੇ ਜਾਨਵਰ ਖੜ੍ਹ ਕੇ ਦੇਖ ਰਹੇ ਸੀ ਨਾਨਕ ਜੀ ਦੀ ਬਰਾਤ ਨੂੰ।
ਇਸ ਤਰ੍ਹਾਂ ਸਾਰੇ ਹੀ ਛੋਟੇ ਜਾਨਵਰ ਖੜ੍ਹ ਕੇ ਦੇਖ ਰਹੇ ਸੀ ਨਾਨਕ ਜੀ ਦੀ ਬਰਾਤ ਨੂੰ।
ਇਸ ਤੋਂ ਬਾਅਦ ਇੱਕ ਗਾਂ ਦਿਸੀ, ਜਿਸ ਨੂੰ ਉਸ ਦਾ ਵੱਛਾ ਚੁੰਘ ਰਿਹਾ ਸੀ।
ਇਸ ਤੋਂ ਬਾਅਦ ਇੱਕ ਗਾਂ ਦਿਸੀ, ਜਿਸ ਨੂੰ ਉਸਦਾ ਵੱਛਾ ਚੁੰਘ ਰਿਹਾ ਸੀ।
ਫਿਰ ਠੰਡੀ-ਠੰਡੀ ਹਵਾ ਜੋ ਹੌਲੀ-ਹੌਲੀ ਚੱਲ ਰਹੀ ਸੀ।
ਫਿਰ ਠੰਡੀ-ਠੰਡੀ ਹਵਾ ਜੋ ਹੌਲੀ-ਹੌਲੀ ਚੱਲ ਰਹੀ ਸੀ।
ਸਾਰੀ ਜੰਝ ਰਸਤੇ ਵਿੱਚ ਇਹ ਚੰਗੇ ਸ਼ਗਨ ਦੇਖ ਕੇ ਬਹੁਤ ਖੁਸ਼ ਹੋਈ।
ਸਾਰੀ ਜੰਝ ਰਸਤੇ ਵਿੱਚ ਇਹ ਚੰਗੇ ਸ਼ਗਨ ਦੇਖ ਕੇ ਬਹੁਤ ਖੁਸ਼ ਹੋਈ।
ਇਸ ਤਰ੍ਹਾਂ ਸਾਰੇ ਹੀ ਪਰਮ ਆਨੰਦ ਵਿੱਚ ਜਾ ਰਹੇ ਸੀ ਅਤੇ ਇਸ ਸਮੇਂ ਵਾਜੇ ਵੱਜ ਰਹੇ ਸੀ।
ਇਸ ਤਰ੍ਹਾਂ ਸਾਰੇ ਹੀ ਪਰਮ ਆਨੰਦ ਵਿੱਚ ਜਾ ਰਹੇ ਸੀ ਅਤੇ ਇਸ ਸਮੇਂ ਵਾਜੇ ਵੱਜ ਰਹੇ ਸੀ।
ਸਾਰੇ ਹੀ ਬੜੀ ਧੂਮ-ਧਾਮ ਨਾਲ ਜਾ ਰਹੇ ਸੀ।
ਸਾਰੇ ਹੀ ਬੜੀ ਧੂਮ-ਧਾਮ ਨਾਲ ਜਾ ਰਹੇ ਸੀ।
ਘੋੜਿਆਂ ਦੇ ਘੁੰਗਰੂ ਬੰਨ੍ਹੇ ਹੋਏ ਸੀ, ਜੋ ਛਣਕ ਰਹੇ ਸੀ।
ਘੋੜਿਆਂ ਦੇ ਘੁੰਗਰੂ ਬੰਨ੍ਹੇ ਹੋਏ ਸੀ, ਜੋ ਛਣਕ ਰਹੇ ਸੀ।
ਭਾਈ ਬਾਲਾ ਜੀ ਕਹਿੰਦੇ ਹਨ ਕਿ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੀ, ਉਹਨਾਂ ਨੇ ਮੈਨੂੰ ਕੁਝ ਪੈਸੇ ਦਿੱਤੇ ਸਨ ਖਰਚਾ ਕਰਨ ਵਾਸਤੇ।
ਭਾਈ ਬਾਲਾ ਜੀ ਕਹਿੰਦੇ ਹਨ ਕਿ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੀ, ਉਹਨਾਂ ਨੇ ਮੈਨੂੰ ਕੁਝ ਪੈਸੇ ਦਿੱਤੇ ਸਨ ਖਰਚਾ ਕਰਨ ਵਾਸਤੇ।
ਭਾਈ ਬਾਲਾ ਜੀ ਨੇ ਕਿਹਾ ਕਿ ਹੇ ਗੁਰੂ ਅੰਗਦ ਦੇਵ ਜੀ, ਤੁਸੀਂ ਇਹ ਕਥਾ ਸੁਣ ਕੇ ਖੁਸ਼ੀ ਦਾ ਰਸ ਮਾਣੋ।
ਭਾਈ ਬਾਲਾ ਜੀ ਨੇ ਕਿਹਾ ਕਿ ਹੇ ਗੁਰੂ ਅੰਗਦ ਦੇਵ ਜੀ, ਤੁਸੀਂ ਇਹ ਕਥਾ ਸੁਣ ਕੇ ਖੁਸ਼ੀ ਦਾ ਰਸ ਮਾਣੋ।
ਇਸ ਤਰ੍ਹਾਂ ਬੜਾ ਖੁਸ਼ੀ ਵਾਲਾ ਮਾਹੌਲ ਸੀ, ਬਾਜੇ ਵੱਜ ਰਹੇ ਸੀ।
ਇਸ ਤਰ੍ਹਾਂ ਬੜਾ ਖੁਸ਼ੀ ਵਾਲਾ ਮਾਹੌਲ ਸੀ, ਬਾਜੇ ਵੱਜ ਰਹੇ ਸੀ, ਸਾਰੇ ਹੀ ਬਿਆਸ ਦੇ ਕਿਨਾਰੇ 'ਤੇ ਪਹੁੰਚ ਪਹੁੰਚ ਗਏ ਬਰਾਤ ਲੈ ਕੇ।
ਸਾਰੇ ਹੀ ਬਿਆਸ ਦੇ ਕਿਨਾਰੇ 'ਤੇ ਪਹੁੰਚ ਗਏ ਪਹੁੰਚ ਗਏ ਬਰਾਤ ਲੈ ਕੇ। ਫਿਰ ਬੇੜੀ ਦੇ ਮਲਾਹ ਨੂੰ ਪੈਸੇ ਦੇ ਦਿੱਤੇ।
ਫਿਰ ਬੇੜੀ ਦੇ ਮਲਾਹ ਨੂੰ ਪੈਸੇ ਦੇ ਦਿੱਤੇ।
ਉਹਨਾਂ ਮਲਾਹਾਂ ਨੇ ਸਾਰੀਆਂ ਬੇੜੀਆਂ ਇਕੱਠੀਆਂ ਕਰ ਲਈਆਂ, ਕਿਉਂਕਿ ਹੁਣ ਸਾਰੀ ਬਰਾਤ ਨੂੰ ਨਦੀ ਪਾਰ ਕਰਾਉਣੀ ਸੀ।
ਉਹਨਾਂ ਮਲਾਹਾਂ ਨੇ ਸਾਰੀਆਂ ਬੇੜੀਆਂ ਇਕੱਠੀਆਂ ਕਰ ਲਈਆਂ, ਕਿਉਂਕਿ ਹੁਣ ਸਾਰੀ ਬਰਾਤ ਨੂੰ ਨਦੀ ਪਾਰ ਕਰਾਉਣੀ ਸੀ।
ਇਸ ਤਰ੍ਹਾਂ ਮਲਾਹਾਂ ਨੇ ਇੱਕ ਬਹੁਤ ਵੱਡੀ ਬੇੜੀ ਤਿਆਰ ਕੀਤੀ ਅਤੇ ਫੇਰ ਹਾਥੀ, ਘੋੜੇ, ਊਠ ਸਾਰੇ ਉਸ ਉੱਪਰ ਚੜ੍ਹਾ ਦਿੱਤੇ।
ਇਸ ਤਰ੍ਹਾਂ ਮਲਾਹਾਂ ਨੇ ਇੱਕ ਬਹੁਤ ਵੱਡੀ ਬੇੜੀ ਤਿਆਰ ਕੀਤੀ ਅਤੇ ਫੇਰ ਹਾਥੀ, ਘੋੜੇ, ਊਠ ਸਾਰੇ ਉਸ ਉੱਪਰ ਚੜ੍ਹਾ ਦਿੱਤੇ।
ਇਸ ਤਰ੍ਹਾਂ ਉਸ ਵੱਡੀ ਬੇੜੀ ਨੇ ਬਿਨਾਂ ਦੇਰ ਕੀਤੇ ਸਾਰੇ ਹੀ ਕਿਨਾਰੇ 'ਤੇ ਪਹੁੰਚਾ ਦਿੱਤੇ।
ਇਸ ਤਰ੍ਹਾਂ ਉਸ ਵੱਡੀ ਬੇੜੀ ਨੇ ਬਿਨਾਂ ਦੇਰ ਕੀਤੇ ਸਾਰੇ ਹੀ ਕਿਨਾਰੇ 'ਤੇ ਪਹੁੰਚਾ ਦਿੱਤੇ।
ਇਸ ਤਰ੍ਹਾਂ ਸਾਰੀ ਬਰਾਤ ਨਦੀ ਪਾਰ ਕਰ ਗਈ।
ਇਸ ਤਰ੍ਹਾਂ ਸਾਰੀ ਬਰਾਤ ਨਦੀ ਪਾਰ ਕਰ ਗਈ।
ਫਿਰ ਫੇਰ ਸਾਰੇ ਮਲਾਹ ਇਕੱਠੇ ਹੋ ਕੇ ਆਏ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਲਾੜਾ ਦਿਖਾਓ।
ਫਿਰ ਫੇਰ ਸਾਰੇ ਮਲਾਹ ਇਕੱਠੇ ਹੋ ਕੇ ਆਏ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਲਾੜਾ ਦਿਖਾਓ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਰੁਪਏ, ਕੱਪੜੇ ਅਤੇ ਹੋਰ ਵੀ ਸਮਾਨ ਦਿੱਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਰੁਪਏ, ਕੱਪੜੇ ਅਤੇ ਹੋਰ ਵੀ ਸਮਾਨ ਦਿੱਤਾ।
ਫੇਰ ਜਦੋਂ ਸਾਰਿਆਂ ਨੇ ਬਿਆਸ ਨਦੀ ਪਾਰ ਕਰ ਲਈ ਤਾਂ ਉਹ ਖਡੂਰ ਨਗਰ ਪਹੁੰਚ ਗਏ।
ਫੇਰ ਜਦੋਂ ਸਾਰਿਆਂ ਨੇ ਬਿਆਸ ਨਦੀ ਪਾਰ ਕਰ ਲਈ ਤਾਂ ਉਹ ਖਡੂਰ ਨਗਰ ਪਹੁੰਚ ਗਏ।
ਫੇਰ ਸਾਰੀ ਬਰਾਤ ਨੇ ਤੰਬੂ ਲਾ ਕੇ ਰਾਤ ਉੱਥੇ ਬਿਤਾਈ।
ਫੇਰ ਸਾਰੀ ਬਰਾਤ ਨੇ ਤੰਬੂ ਲਾ ਕੇ ਰਾਤ ਉੱਥੇ ਬਿਤਾਈ।
ਫੇਰ ਭੋਜਨ ਤਿਆਰ ਕਰਕੇ ਸਾਰੀ ਬਰਾਤ ਨੂੰ ਛਕਾਇਆ ਗਿਆ।
ਫੇਰ ਭੋਜਨ ਤਿਆਰ ਕਰਕੇ ਸਾਰੀ ਬਰਾਤ ਨੂੰ ਛਕਾਇਆ ਗਿਆ।
ਇਸ ਤਰ੍ਹਾਂ ਸਾਰੇ ਭਰਾਵਾਂ ਨੇ ਆਪਸ ਵਿੱਚ ਮਿਲ ਕੇ ਭੋਜਨ ਛਕਿਆ।
ਇਸ ਤਰ੍ਹਾਂ ਸਾਰੇ ਭਰਾਵਾਂ ਨੇ ਆਪਸ ਵਿੱਚ ਮਿਲ ਕੇ ਭੋਜਨ ਛਕਿਆ।
ਇਸ ਤੋਂ ਬਾਅਦ ਸਾਰੇ ਹੀ ਮੰਜਿਆਂ ਉੱਪਰ ਲੰਮੇ ਪੈ ਗਏ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆਰਾਮ ਕੀਤਾ।
ਇਸ ਤੋਂ ਬਾਅਦ ਸਾਰੇ ਹੀ ਮੰਜਿਆਂ ਉੱਪਰ ਲੰਮੇ ਪੈ ਗਏ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਆਰਾਮ ਕੀਤਾ।
ਫੇਰ ਸਵੇਰ ਹੋਣ 'ਤੇ ਭੱਟ ਪਹੁੰਚ ਗਏ ਅਤੇ ਉਹਨਾਂ ਨੇ ਆ ਕੇ ਗੁਰੂ ਜੀ ਦੀ ਉਸਤਤ ਗਾਉਣੀ ਸ਼ੁਰੂ ਕਰ ਦਿੱਤੀ।
ਫੇਰ ਸਵੇਰ ਹੋਣ 'ਤੇ ਭੱਟ ਪਹੁੰਚ ਗਏ ਤੇ ਉਹਨਾਂ ਨੇ ਆ ਕੇ ਗੁਰੂ ਜੀ ਦੀ ਉਸਤਤ ਗਾਉਣੀ ਸ਼ੁਰੂ ਕਰ ਦਿੱਤੀ।
ਇਸ ਤਰ੍ਹਾਂ ਬਾਜੇ ਵੱਜ ਰਹੇ ਸੀ ਅਤੇ ਕਾਰਜ ਪੂਰਾ ਹੋ ਰਿਹਾ ਸੀ।
ਇਸ ਤਰ੍ਹਾਂ ਬਾਜੇ ਵੱਜ ਰਹੇ ਸੀ ਅਤੇ ਕਾਰਜ ਪੂਰਾ ਹੋ ਰਿਹਾ ਸੀ।
ਫੇਰ ਸਾਰੀਆਂ ਸਵਾਰੀਆਂ ਤਿਆਰ ਹੋਈਆਂ ਅਤੇ ਫੇਰ ਸਾਰੀ ਬਰਾਤ ਇਕੱਠੀ ਹੋ ਕੇ ਆਪੋ ਆਪਣੀਆਂ ਸਵਾਰੀਆਂ 'ਤੇ ਚੜ੍ਹ ਗਈ।
ਫੇਰ ਸਾਰੀਆਂ ਸਵਾਰੀਆਂ ਤਿਆਰ ਹੋਈਆਂ ਅਤੇ ਫੇਰ ਸਾਰੀ ਬਰਾਤ ਇਕੱਠੀ ਹੋ ਕੇ ਆਪੋ ਆਪਣੀਆਂ ਸਵਾਰੀਆਂ 'ਤੇ ਚੜ੍ਹ ਗਈ।
ਇਸ ਤਰ੍ਹਾਂ ਰਸਤੇ ਵਿੱਚ ਕਈ ਪਿੰਡ ਆਏ ਅਤੇ ਲੋਕ ਕੋਠਿਆਂ 'ਤੇ ਚੜ੍ਹ ਚੜ੍ਹ ਕੇ ਦੇਖ ਰਹੇ ਸੀ ਕਿ ਕਿਸੇ ਦੀ ਬਰਾਤ ਜਾ ਰਹੀ ਹੈ।
ਇਸ ਤਰ੍ਹਾਂ ਰਸਤੇ ਵਿੱਚ ਕਈ ਪਿੰਡ ਆਏ ਅਤੇ ਲੋਕ ਕੋਠਿਆਂ 'ਤੇ ਚੜ੍ਹ ਚੜ੍ਹ ਕੇ ਦੇਖ ਰਹੇ ਸੀ ਕਿ ਕਿਸੇ ਦੀ ਬਰਾਤ ਜਾ ਰਹੀ ਹੈ।
ਸਾਰੇ ਦੂਰੋਂ ਦੂਰੋਂ ਭੱਜ-ਭੱਜ ਕੇ ਲਾੜੇ ਨੂੰ ਦੇਖ ਰਹੇ ਸੀ।
ਸਾਰੇ ਦੂਰੋਂ-ਦੂਰੋਂ ਭੱਜ-ਭੱਜ ਕੇ ਲਾੜੇ ਨੂੰ ਦੇਖ ਰਹੇ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੇ ਦੁੱਖ ਦੂਰ ਹੋ ਰਹੇ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੇ ਦੁੱਖ ਦੂਰ ਹੋ ਰਹੇ ਸੀ।
ਦੇਖਣ ਵਾਲੇ ਸਾਰੇ ਲੋਕ ਕਹਿ ਰਹੇ ਸੀ ਕਿ ਲਾੜਾ ਕਿੰਨਾ ਸੋਹਣਾ ਹੈ।
ਦੇਖਣ ਵਾਲੇ ਸਾਰੇ ਲੋਕ ਕਹਿ ਰਹੇ ਸੀ ਕਿ ਲਾੜਾ ਕਿੰਨਾ ਸੋਹਣਾ ਹੈ।
ਫੇਰ ਉਹ ਲੋਕ ਲਾੜੇ ਨੂੰ ਦੇਖ ਕੇ ਬਰਾਤ ਦੇ ਨਾਲ ਹੀ ਤੁਰ ਪੈਂਦੇ ਸਨ ਅਤੇ ਅਗਲੇ ਪਿੰਡ ਤੋਂ ਮੁੜ ਪੈਂਦੇ ਸਨ।
ਫੇਰ ਉਹ ਲੋਕ ਲਾੜੇ ਨੂੰ ਦੇਖ ਕੇ ਬਰਾਤ ਦੇ ਨਾਲ ਹੀ ਤੁਰ ਪੈਂਦੇ ਸਨ ਅਤੇ ਅਗਲੇ ਪਿੰਡ ਤੋਂ ਮੁੜ ਪੈਂਦੇ ਸਨ।
ਇਸ ਤਰ੍ਹਾਂ ਬਰਾਤ ਨੂੰ
ਇਸ ਤਰ੍ਹਾਂ ਬਰਾਤ ਦੋਸਤ ਦੋ ਰਾਤਾਂ ਹੋਰ ਰਸਤੇ ਵਿੱਚ ਰੁਕਣਾ ਪਿਆ। ਫਿਰ ਉਹ ਰਸਤੇ ਵਿੱਚ ਇਸ ਤਰ੍ਹਾਂ ਸਮਾਂ ਗੁਜ਼ਾਰਦੇ ਹੋਏ ਅੱਗੇ ਤੁਰਦੇ ਜਾ ਰਹੇ ਸਨ। ਹੁਣ ਸਾਰੀ ਬਰਾਤ ਮੂਲੇ ਖੱਤਰੀ ਦੇ ਪਿੰਡ ਦੇ ਨੇੜੇ ਪਹੁੰਚ ਗਈ ਸੀ। ਪਿੰਡ ਤੋਂ ਬਾਹਰ ਉਹਨਾਂ ਨੇ ਇੱਕ ਥਾਂ ਤਿਆਰ ਕਰਕੇ ਬਰਾਤ ਦਾ ਟਿਕਾਉ ਕੀਤਾ ਗਿਆ। ਫਿਰ ਬਰਾਤ ਨੇ ਉੱਥੇ ਆਪਣਾ ਸਾਰਾ ਸਮਾਨ ਸਮਾਨ ਟਿਕਾ ਦਿੱਤਾ ਅਤੇ ਸੁੰਦਰ ਤੰਬੂ ਅਤੇ ਕਨਾਤਾਂ ਲਾ ਲਈਆਂ। ਉੱਥੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇੱਥੇ ਹੀ ਇੱਕੀਵੇਂ ਅਧਿਆਇ ਦੀ ਸਮਾਪਤੀ ਹੁੰਦੀ ਹੈ ਅਤੇ ਹੁਣ ਵਿਆਹ ਦਾ ਪ੍ਰਸੰਗ ਅਗਲੇ ਬਾਈਵੇਂ ਅਧਿਆਇ ਵਿੱਚ ਸੁਣਾਇਆ ਜਾਵੇਗਾ, ਜੋ ਆਪਾਂ ਸਾਰ ਰੂਪ ਵਿੱਚ ਸਰਵਣ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।